ਪੁਰਾਤਨ ਸ਼ਸਤਰ ਵਿੱਦਿਆ ਤਾਂ ਜ- ਜੰਗਾਂ ਯੁੱਧਾਂ ਲਈ ਹੁੰਦੀ ਸੀਗੀ, ਪਰ ਜੇ ਅੱਜ ਦੀ ਆਪਾਂ ਗੱਲ ਕਰੀਏ, ਅੱਜ ਤਾਂ ਪ੍ਰਦਰਸ਼ਨੀਆਂ ਰਹਿ ਗਈਆਂ ਨੇ, ਹੈ ਨਾ।
ਗੱਤਕੇ ਨੂੰ ਗਤਕਾ ਰਹਿਣ ਦਿਓ, ਗੱਤਕੇ ਨੂੰ ਬਾਜ਼ੀਗਰੀ ਦਾ ਤਮਾਸ਼ਾ ਨਾ ਬਣਾਓ। ਆਮ ਕਰਕੇ ਅੱਜ ਕੱਲ੍ਹ ਬਾਜ਼ੀਗਰੀ ਦਾ ਤਮਾਸ਼ਾ ਬਣਾ ਦਿੱਤਾ ਗੱਤਕੇ ਨੂੰ, ਤੋਪਾਂ ਤੋੜਨੀਆਂ।
ਮੋਟਰਸਾਈਕਲ ਲੱਤਾਂ ਦੇ ਉੱਤੋਂ ਚੜ੍ਹਾਉਣਾ, ਮੂੰਹ ਦੇ ਵਿੱਚੋਂ ਅੱਗਾਂ ਕੱਢਣੀਆਂ, ਇਹਦੇ ਜਿਹਦੇ ਨਾਲ ਕੇਸ ਵੀ ਆਪਣੀ ਦਾੜੀਆਂ ਵੀ ਸੜਦੀਆਂ ਨੇ ਅਤੇ ਕੇਸਾਂ ਦੀ ਰੋਮਾਂ ਦੀ ਬੇਅਦਬੀ ਵੀ ਹੁੰਦੀ ਹੈ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਇਹ ਚੀਜ਼ ਸਹੀ ਹੈ ਕਿ ਜਾਂ ਗਲਤ ਹੈ?
ਮੈਂ ਨਹੀਂ ਸ਼ਬਦ ਵਰਤਦਾ ਵੀ ਉਹ ਬਾਜ਼ੀਗਰੀ ਹੈ ਜਾਂ ਕੁਛ ਹੈ। ਜਦੋਂ ਹੁਕਮਨਾਮੇ ਦੇ ਦਿੱਤੇ ਕੋਈ ਸ਼ਸਤਰ ਲੈ ਕੇ ਆਵੇ ਸੋਹਣੇ ਤੋਂ ਸੋਹਣਾ, ਜਿੰਨੇ ਸਾਡੇ ਤਖਤ ਸਾਹਿਬਾਨ ਹੈ ਉੱਥੇ ਗੁਰੂ ਸਾਹਿਬਾਨਾਂ ਦੀਆਂ ਨਿਸ਼ਾਨੀਆਂ ਪਈਆਂ ਔਰ ਸ਼ਸਤਰ ਪਏ ਆ। ਸਾਡਾ ਤਾਂ ਜਨਮੇ ਖੰਡੇ ਦੀ ਧਾਰ ਤੇ ਹੋਇਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਵਚਨ ਕੀਤਾ ਵੀ ਪਰਮੇਸ਼ਰ ਵਾਹਿਗੁਰੂ ਨੇ ਦੁਨੀਆ ਵੀ ਸ਼ਸਤਰ ਨਾਲ ਸਾਜੀ ਹੈ। ਉਹ ਕਹਿੰਦੇ ਸਭ ਤੋਂ ਪਹਿਲਾਂ ਉਹਨੇ ਖੰਡਾ ਹੀ ਬਣਾਇਆ, ਪ੍ਰਥਮੈ ਖੰਡਾ ਸਾਜ ਕੇ ਤਿਨ ਸਭ ਸੰਸਾਰ ਉਪਾਇਆ। ਪਰਮਾਤਮਾ ਦਾ ਸਰ ਨਿਰਗੁਣ ਰੂਪ ਦੀ ਗੱਲ ਕੀਤੀ ਹੈ, ਦਿਆਲੂ ਕਿਰਪਾਲੂ। ਉੱਥੇ ਗੁਰਬਾਣੀ ਵਿੱਚ ਅਕਾਲ ਪੁਰਖ ਦੇ ਕਈ ਰੂਪਾਂ ਨੂੰ ਇਸ ਤਰ੍ਹਾਂ ਵੀ ਵਰਣਨ ਕੀਤਾ ਵੀ ਸ਼ਸਤਰਧਾਰੀ। ਸ਼ਸਤਰ ਤੇ ਗੁਰੂ ਨਾਨਕ ਸਾਹਿਬ ਦੇ ਸਮੇਂ ਤੇ ਆਰੰਭ ਹੋਏ ਆ। ਭਾਈ ਗੁਰਦਾਸ ਜੀ ਲਿਖਦੇ, ਆਸਾ ਹੱਥ, ਆਸਾ ਸੋਟੇ ਨੂੰ ਕਹਿ ਦਿੰਦੇ ਆ, ਆਸਾ ਹੱਥ ਕਿਤਾਬ ਕੱਛ। ਕੱਛ ਦੇ ਵਿੱਚ ਇੱਕ ਝੋਲਾ ਪਾਇਆ ਸੀ ਮਹਾਰਾਜ ਨੇ, ਝੋਲੇ ਦੇ ਵਿੱਚ ਸਤਿਕਾਰ ਨਾਲ ਪੋਥੀ ਰੱਖੀ ਹੋਈ ਸੀ ਜਿਹੜੀ ਬਾਣੀ ਲਿਖਦੇ ਸੀ। ਜਦੋਂ ਤੋਂ ਬੰਦਾ ਸਾਜਿਆ ਪ੍ਰਮਾਤਮਾ ਨੇ ਸ਼ਸਤਰਧਾਰੀ ਬਣਾ ਕੇ ਭੇਜਿਆ। ਹਰਨਾਕਸ਼ ਨੂੰ ਕਾਹਦੇ ਨਾਲ ਮਾਰਿਆ ਸੀ? ਤੇ ਨਹੁੰਆਂ ਨਾਲ ਪਾੜ ਕੇ ਤੇ ਚੀਰ ਕੇ ਰੱਖਤਾ। ਸ਼ੇਰ ਦੇ ਸ਼ਾਸਤਰ ਹੈ ਨਹੁੰ।
ਬਿਨਾਂ ਸ਼ਸਤਰ ਕੇਸੰ ਨਾ ਦੇਹੂੰ ਦੀਦਾਰੇ, ਇਹੋ ਮੋਰ ਆਗਿਆ ਸੁਣ ਲੇਹੋ ਪਿਆਰੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸ਼ਨਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ scroll punjab. ਅੱਜ ਦਾ ਆਪਾਂ ਵਿਸ਼ਾ ਸ਼ਸਤਰਾਂ ਦੇ ਉੱਤੇ ਰੱਖਾਂਗੇ ਕਿ ਜਿਹੜੇ ਸ਼ਸਤਰ ਨੇ ਉਹ ਸਿੱਖ ਪੰਥ ਦੇ ਵਿੱਚ ਕਦੋਂ ਆਏ ਅਤੇ ਇਸ ਸ਼ਸਤਰਾਂ ਦੇ ਬਦੌਲਤ ਗੁਰੂ ਸਾਹਿਬਾਨਾਂ ਨੇ ਕਿੱਡਾ ਅਨਮੋਲ ਰਤਨ ਆਪਾਂ ਨੂੰ ਬਖਸ਼ਿਸ਼ ਕੀਤੀ ਹੈ। ਤੇ ਸਾਡੇ ਨਾਲ ਜੁੜ ਚੁੱਕੇ ਨੇ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਾਹਿਬ ਗਿਆਨੀ ਚਰਨਜੀਤ ਸਿੰਘ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਸਿੰਘ ਸਾਹਿਬ, ਤੁਸੀਂ ਇਹ ਦੱਸੋ ਕਿ ਜਿਹੜੇ ਸ਼ਸਤਰ ਨੇ, ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਸ਼ਸਤਰਾਂ ਨੂੰ ਬੜਾ ਉੱਚ ਦਰਜੇ ਦਾ ਦਿੱਤਾ, ਆਪਾਂ ਨੂੰ ਬਖਸ਼ਿਸ਼ ਕੀਤੇ ਨੇ, ਉੱਚ ਦਰਜੇ ਦੀ ਚੀਜ਼ ਦਿੱਤੀ ਹੈ, ਤੇ ਇਹ ਸ਼ਸਤਰ ਆਪਾਂ ਨੇ ਸਿੱਖ ਪੰਥ ਦੇ ਵਿੱਚ ਕਦੋਂ ਆਏ ਤੇ ਇਸ ਸ਼ਸਤਰਾਂ ਦੀ ਮਹਾਨਤਾ ਕੀ ਰਹੀ ਆਪਣੇ ਸਿੱਖ ਪੰਥ ਦੇ ਵਿੱਚ?
ਭਾਈ ਜਸ਼ਨਪ੍ਰੀਤ ਸਿੰਘ ਜੀ, ਸ਼ਸਤਰ ਹੈ ਜਿਹੜਾ, ਇਹਦੀ ਮਹਾਨਤਾ ਤੇ ਹਮੇਸ਼ਾ ਹੀ ਰਹੀ ਹੈ, ਸਿੱਖ ਪੰਥ 'ਚ ਵੀ ਰਹੀ, ਉਸ ਤੋਂ ਵੀ ਪਹਿਲਾਂ ਰਹੀ ਹੈ। ਸ਼ਸਤਰ ਦਾ ਸੰਬੰਧ ਤੇ ਇੰਨਾ ਖਾਲਸੇ ਦੇ ਨਾਲ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਵਚਨ ਕੀਤਾ ਵੀ ਪਰਮੇਸ਼ਰ ਵਾਹਿਗੁਰੂ ਨੇ ਦੁਨੀਆ ਵੀ ਸ਼ਸਤਰ ਨਾਲ ਸਾਜੀ ਹੈ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਚੰਡੀ ਦੀ ਵਾਰ, ਉਹ ਕਹਿੰਦੇ ਸਭ ਤੋਂ ਪਹਿਲਾਂ ਉਹਨੇ ਖੰਡਾ ਹੀ ਬਣਾਇਆ। ਪ੍ਰਥਮੈ ਖੰਡਾ ਸਾਜ ਕੇ ਤਿਨ ਸਭ ਸੰਸਾਰ ਉਪਾਇਆ, ਸਿਰਜੇ ਦਾਨੋ ਦੇਵਤੇ, ਉਹਦੇ 'ਚ ਫਿਰ ਆਉਂਦਾ ਹੈ ਨਾ ਵੀ ਸਭ ਤੋਂ ਪਹਿਲਾਂ ਪਰਮੇਸ਼ਰ ਨੇ ਖੰਡਾ ਤਿਆਰ ਕੀਤਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ, ਪਰਮੇਸ਼ਰ ਵਾਹਿਗੁਰੂ ਨੂੰ ਖੜਗੇਸ਼, ਖੜਗਧਾਰੀ, ਅਸ ਅਸ ਪਾਣ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਉਂਦਾ ਹੈ, ਜਿਹਦੇ ਹੱਥ ਦੇ ਵਿੱਚ ਧਨੁਖ ਹੋਵੇ, ਜਿਹਦੇ ਹੱਥ ਦੇ ਵਿੱਚ ਤੀਰ ਹੋਵੇ, ਜਿਹਦੇ ਹੱਥ ਦੇ ਵਿੱਚ ਸ਼ਸਤਰ ਹੋਵੇ। ਵਾਹਿਗੁਰੂ ਅਕਾਲ ਪੁਰਖ ਦਾ ਸਰੂਪ ਹੀ ਜਿੱਥੇ ਪ੍ਰਮਾਤਮਾ ਦਾ ਸਰ ਨਿਰਗੁਣ ਰੂਪ ਦੀ ਗੱਲ ਕੀਤੀ ਹੈ, ਦਿਆਲੂ ਕਿਰਪਾਲੂ, ਉੱਥੇ ਗੁਰਬਾਣੀ ਵਿੱਚ ਅਕਾਲ ਪੁਰਖ ਦੇ ਕਈ ਰੂਪਾਂ ਨੂੰ ਇਸ ਤਰ੍ਹਾਂ ਵੀ ਵਰਣਨ ਕੀਤਾ ਵੀ ਸ਼ਸਤਰਧਾਰੀ ਹੈ। ਤੇ ਸ਼ਸਤਰ ਦੀ ਸ਼ੁਰੂਆਤ ਤੇ ਤਾਂ ਇਉਂ ਸਮਝ ਲਈਏ ਵੀ ਦੁਨੀਆ ਦੇ ਸਾਜਣ ਦੇ ਸਮੇਂ ਤੋਂ ਹੀ, ਜਦੋਂ ਤੋਂ ਪ੍ਰਮਾਤਮਾ ਹੈ ਉਹਦੇ ਨਾਲ ਹੀ ਸ਼ਸਤਰ ਬਿਰਾਜਮਾਨ ਨੇ, ਇਹ ਗੱਲ ਹੈ। ਤੇ ਤੁਸੀਂ ਜਿਹੜੀ ਗੱਲ ਕੀਤੀ ਹੈ ਵੀ ਸਿੱਖ ਧਰਮ ਵਿੱਚ ਸ਼ਸਤਰ ਕਦੋਂ ਕਦੋਂ ਆਰੰਭ ਹੋਏ, ਸ਼ਸਤਰ ਤੇ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਆਰੰਭ ਹੋਏ ਆ। ਸ਼ਸਤਰ ਕੱਲਾ ਕਿਰਪਾਨ ਜਾਂ ਕਟਾਰ ਨਹੀਂ, ਸ਼ਸਤਰ ਹੱਥ ਵਿੱਚ ਫੜਿਆ ਹੋਇਆ ਸੋਟਾ ਵੀ ਸ਼ਸਤਰ ਹੈ। ਜਦੋਂ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਦੇ ਹਾਂ ਤੇ ਉਹ ਦੱਸਦੇ ਆ ਵੀ ਗੁਰੂ ਨਾਨਕ ਸਾਹਿਬ ਜਦੋਂ, ਜਿਹਨੂੰ ਆਪਾਂ ਉਦਾਸੀ ਕਹਿੰਦੇ ਹਾਂ, ਯਾਤਰਾ ਕਹਿੰਦੇ ਹਾਂ, ਯਾਤਰਾ ਤੇ ਗਏ ਆ, ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਇੱਕ ਤੇ ਬਾਣੀ ਦੀ ਪੋਥੀ ਸੀ ਤੇ ਦੂਜੀ ਚੀਜ਼ ਸੀ ਜਿਹੜੀ ਉਹ ਸ਼ਸਤਰ ਸੀ, ਸੋਟਾ ਸੀ ਮਹਾਰਾਜ ਦੇ ਕੋਲ ਹੱਥ 'ਚ ਫੜਿਆ ਹੋਇਆ। ਭਾਈ ਗੁਰਦਾਸ ਜੀ ਲਿਖਦੇ, ਆਸਾ ਹੱਥ, ਆਸਾ ਸੋਟੇ ਨੂੰ ਕਹਿ ਦਿੰਦੇ ਆ, ਆਸਾ ਹੱਥ ਕਿਤਾਬ ਕੱਛ, ਕੱਛ ਦੇ ਵਿੱਚ ਇੱਕ ਝੋਲਾ ਪਾਇਆ ਸੀ ਮਹਾਰਾਜ ਨੇ, ਝੋਲੇ ਦੇ ਵਿੱਚ ਸਤਿਕਾਰ ਨਾਲ ਪੋਥੀ ਰੱਖੀ ਹੋਈ ਸੀ ਜਿਹੜੀ ਬਾਣੀ ਲਿਖਦੇ ਸੀ। ਤੇ ਉਹ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ, ਸਤਿਗੁਰੂ ਸੱਚੇ ਪਾਤਸ਼ਾਹ ਦੇ ਸਮੇਂ ਤੋਂ ਜਿਹੜਾ ਆਪਣੇ ਨਾਲ ਰੱਖਦੇ ਸੀ ਸੋਟਾ। ਤੇ ਸ਼ਸਤਰਾਂ ਦਾ ਸੰਬੰਧ ਤੇ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੈ। ਹਾਂ, ਇਹ ਕੋਈ ਐਸਾ ਨਹੀਂ ਕਿ ਸ਼ਸਤਰ ਤਾਂ ਗੁਰੂ ਸਾਹਿਬ ਨੇ ਤਾਂ ਖੜਾਮ ਨੂੰ ਵੀ ਸ਼ਸਤਰ ਦੇ ਰੂਪ 'ਚ ਵਰਤਿਆ। ਜਦੋਂ ਗੁਰੂ ਨਾਨਕ ਸਾਹਿਬ ਦਾ ਇਤਿਹਾਸ ਪੜ੍ਹਦੇ ਹਾਂ ਇਤਿਹਾਸ 'ਚ ਆਉਂਦਾ ਜਦੋਂ ਜਿਹੜੇ ਜੋਗੀ ਸੀ ਕਿਲਕਾਰੀਆਂ ਮਾਰਦੇ, ਭਾਈ ਗੁਰਦਾਸ ਨੇ ਆਪਣੀਆਂ ਵਾਰਾਂ 'ਚ ਲਿਖਿਆ ਹੈ ਨਾ, ਖਾਧੀ ਖੁਣਸ ਖੁਣਸ ਜੋਗੀ ਸਰਾ, ਉਹਨਾਂ ਦੇ ਮਨ 'ਚ ਈਰਖਾ ਆਈ, ਅਸਮਾਨ ਵਿੱਚ ਉੱਡਣ ਲੱਗ ਗਏ ਜਦੋਂ, ਹੈ ਨਾ।
ਜੀ
ਫਿਰ ਗੁਰੂ ਨਾਨਕ ਸਾਹਿਬ ਨੇ ਖੜਾਮ ਨੂੰ ਆਖਿਆ ਵੀ ਜਾ,
ਜੀ
ਜਾ ਕੇ ਲਾਹ ਕੇ ਲਿਆ। ਮਹਾਰਾਜ ਦੀ ਖੜਾਮ ਉੱਡੀ ਤੇ ਉਹਨਾਂ ਦੇ ਸਿਰਾਂ 'ਚ ਵੱਜੀ ਜਦੋਂ, ਤੇ ਜਦ ਉਹਨਾਂ ਦੇ ਸਿਰ ਦੇ ਵਿੱਚ ਖੜਾਮ ਵੱਜਦੀ ਸੀ ਤੇ ਭੌਂ ਕੇ ਧਰਤੀ 'ਤੇ ਡਿੱਗਦੇ ਸੀ, ਤੇ ਮਹਾਰਾਜ ਦੀ ਖੜਾਮ ਵੀ ਸ਼ਸਤਰ ਦੀ ਤਰ੍ਹਾਂ।
ਜੀ
ਤੇ ਬਾਣੀ ਵਿੱਚ ਵੀ ਪਾਣੇ ਖਾਣ ਨੂੰ ਜੁੱਤੀਆਂ ਪੈਣੀਆਂ, ਗੁਰਬਾਣੀ 'ਚ ਦੱਸੇ ਮਾਰ ਮੂਹੇ ਮੂਹੇ ਖਾਏ, ਹੈ ਨਾ, ਪਾਣਾ ਲਹੈ ਸਜਾਏ, ਜੁੱਤੀ ਦੀ ਸਜ਼ਾ, ਜੁੱਤੀ ਵੱਜਦੀ, ਇਹ ਵੀ ਸ਼ਸਤਰ ਹੈ। ਹਰੇਕ ਚੀਜ਼ ਤੁਹਾਡੇ ਸ਼ ਆਹ ਉਂਗਲ ਵੀ ਤੁਹਾਡੀ ਸ਼ਸਤਰ ਹੈ, ਤੁਹਾਡੇ ਸਰੀਰ 'ਚ ਵੀ ਸ਼ਸਤਰ ਫਿੱਟ ਕੀਤੇ ਆ ਪਰਮਾਤਮਾ ਨੇ।
ਜੀ ਹੂੰ
ਦੰਦ ਸ਼ਸਤਰ ਦੀ ਤਰ੍ਹਾਂ, ਨਹੁੰ ਤੁਹਾਡੇ ਸ਼ਸਤਰਾਂ ਦੀ ਤਰ੍ਹਾਂ, ਘਸੁੰਨ ਤੁਹਾਡਾ ਸ਼ਸਤਰ ਬਣ ਜਾਂਦਾ ਹੈ ਨਾ।
ਬਿਲਕੁਲ
ਸ਼ਸਤਰ ਦਾ ਸੰਬੰਧ ਸਿੱਖ ਧਰਮ ਨਾਲ ਕੀ ਪ੍ਰਕਿਰਤੀ ਨਾਲ ਹੈ।
ਜੀ
ਜਦੋਂ ਤੋਂ ਬੰਦਾ ਸਾਜਿਆ ਪਰਮਾਤਮਾ ਨੇ ਸ਼ਸਤਰਧਾਰੀ ਬਣਾ ਕੇ ਭੇਜਿਆ।
ਜੀ
ਤੁਸੀਂ ਪੜ੍ਹੋ ਨਾ, ਜਦੋਂ ਭਗਤ ਪ੍ਰਹਿਲਾਦ ਦਾ ਪੜ੍ਹਦੇ ਹਾਂ, ਹਰਨਾਕਸ਼ ਨੂੰ ਕਾਹਦੇ ਨਾਲ ਮਾਰਿਆ ਸੀ?
ਹੂੰ
ਨਹੁੰਆਂ ਨਾਲ ਪਾੜਿਆ ਸੀ ਜੀ, ਭਾਈ ਜਗਰਾਜ ਸਿੰਘ, ਹੈ ਨਾ। ਤੇ ਨਹੁੰਆਂ ਨਾਲ ਪਾੜ ਕੇ ਤੇ ਚੀਰ ਕੇ ਰੱਖਤਾ। ਸ਼ੇਰ ਦੇ ਸ਼ਾਸਤਰ ਹੈ ਨਹੁੰ।
ਬਿਲਕੁਲ
ਤੇ ਇਸ ਲਈ ਸ਼ਾਸਤਰ ਪ੍ਰਾਕਿਰਤਿਕ ਚੀਜ਼ ਹੈ, ਪਰਮੇਸ਼ਰ ਵੱਲੋਂ ਦਿੱਤੀ ਹੋਈ ਦਾਤ ਹੈ। ਔਰ ਸਭ ਕੁਝ ਸ਼ਾਸਤਰ ਸ਼ਾਸਤਰ ਸਾਡੇ ਸਰੀਰ 'ਚ ਵੀ ਹੈ ਤੇ ਕੁਝ ਬਾਹਰੀ ਤੌਰ 'ਤੇ ਵੀ ਮਹਾਰਾਜ ਸਾਹਿਬ ਨੇ ਵਰਤੇ ਹੈ, ਸ਼ਾਸਤਰਾਂ ਦਾ ਹੀ ਹੈ।
ਬਿਲਕੁਲ ਜੀ। ਜਿਵੇਂ ਹੁਣ ਆਪਾਂ ਗੱਲ ਕਰਨੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੋਂ ਪਹਿਲਾਂ ਜੇ ਆਪਾਂ ਉਹਨਾਂ ਦੀ ਗੱਲ ਕਰੀਏ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਜਿਹੜੇ ਜਿੰਨੀ ਪੰਥ ਸੀਗਾ ਸਾਰੇ ਪੰਥ ਨੂੰ ਇਹ ਆਦੇਸ਼ ਦਿੱਤਾ ਸੀ ਕਿ ਤੁਸੀਂ ਗੁਰੂ ਨਾਨਕ ਦੇ ਘਰ ਦੇ ਵਿੱਚ ਜੇ ਕੁਛ ਭੇਟਾ ਕਰਨ ਆਉਣਾ ਤਾਂ ਚੰਗੇ ਸ਼ਸਤਰ, ਜੰਗੀ ਘੋੜੇ ਅਤੇ ਜੰਗਾਂ ਯੁੱਧਾਂ ਦੇ ਨਾਲ ਉਹਨਾਂ ਨੇ ਸੰਬੰਧਿਤ ਚੀਜ਼ਾਂ ਪੰਥ ਨੂੰ ਕਹੀਆਂ ਸੀ ਕਿ ਆਦੇਸ਼ ਦਿੱਤਾ ਸੀ ਕਿ ਤੁਸੀਂ ਇਹ ਚੀਜ਼ਾਂ ਬਕ ਭੇਟਾ ਕਰਨੀਆਂ ਨੇ, ਅਤੇ ਉਹਦੇ ਬਾਰੇ ਤੁਸੀਂ ਦੱਸੋ ਥੋੜ੍ਹਾ ਬਹੁਤ।
ਜਿਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ,
ਜੀ
ਸਤਿਗੁਰੂ ਜੀ ਜਿਸ ਵੇਲੇ ਲਾਹੌਰ ਜਾਂਦੇ ਆ, ਉਸ ਤੋਂ ਪਹਿਲਾਂ ਜਿਹੜਾ ਗੁਰਦੁਆਰਾ ਸ਼੍ਰੀ ਅਕਾਲ ਤਖਤ ਸਾਹਿਬ ਹੈ ਜਿਹੜਾ,
ਜੀ
ਉਦੋਂ ਹਜੇ ਅਕਾਲ ਤਖਤ ਸਾਹਿਬ ਨਹੀਂ ਸੀ ਬਣਿਆ, ਉੱਥੇ ਕੋਠਾ ਸਾਹਿਬ ਸੀਗਾ।
ਜੀ
ਕਿਉਂਕਿ ਜਿਹੜੀ ਸਰੋਵਰ ਸੀ, ਸਰੋਵਰ ਦੀ ਜਦੋਂ ਕਾਰ ਸੇਵਾ ਕੀਤੀ, ਜਿੰਨੀ ਪਵਿੱਤਰ ਮਿੱਟੀ ਸੀ ਉਹ ਕੱਢ ਕੇ ਇੱਕ ਥਾਂ ਢੇਰ ਲਾਤਾ।
ਜੀ ਜੀ
ਉਹ ਢੇਰ ਲਾਇਆ, ਉੱਚੀ ਬਣ ਗਈ ਤੇ ਉਹਨੂੰ ਪੱਧਰੀ ਕਰਾ ਕੇ ਉੱਥੇ ਮਹਾਰਾਜ ਨੇ ਉੱਚਾ ਥੜਾ ਉੱਥੇ ਉਹ ਬਣਾ ਦਿੱਤਾ, ਮਹਾਰਾਜ ਸਾਹਿਬ ਨੇ ਕੋਠਾ ਬਣਾ ਦਿੱਤਾ। ਉਹ ਦੇਖਦੇ ਹੁਣ ਵੀ ਨਾ ਉੱਚੀ ਜਿਹੀ ਜਗ੍ਹਾ ਅਕਾਲ ਤਖਤ ਸਾਹਿਬ ਵਾਲੀ, ਉੱਚਾ ਸੀ, ਉੱਥੇ ਕੋਠਾ ਸਾਹਿਬ ਬਣਾ ਦਿੱਤਾ।
ਜੀ
ਉੱਥੇ ਗੁਰੂ ਅਰਜਨ ਦੇਵ ਜੀ ਬੈਠਦੇ ਹੁੰਦੇ ਸਨ। ਫਿਰ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਪ੍ਰਕਾਸ਼ ਹੋਇਆ, ਪੋਥੀ ਸਾਹਿਬ ਬਣ ਤਿਆਰ ਕਰ ਲਈ, ਫਿਰ ਸੁਖਾਸਨ ਉੱਥੇ ਹੋਣ ਲੱਗ ਪਿਆ।
ਜੀ
ਸਿੰਘ ਸਾਹਿਬ ਕਿਰਪਾਲ ਸਿੰਘ ਲਿਖਦੇ ਆ, ਜਿਹੜੇ ਅਕਾਲ ਤਖਤ ਸਾਹਿਬ ਦੇ ਬੜਾ ਲੰਮਾ ਸਮਾਂ ਜਥੇਦਾਰ ਰਹੇ, ਹੈੱਡ ਗ੍ਰੰਥੀ ਦਰਬਾਰ ਸਾਹਿਬ ਰਹੇ ਔਰ ਬੜੇ ਵੱਡੇ ਵਿਦਵਾਨ।
ਜੀ
ਤਖਤ ਸਾਹਿਬਾਨਾਂ ਦੇ, ਸਿੰਘ ਸਾਹਿਬਾਨਾਂ ਦੇ ਵਿੱਚੋਂ ਜੇ ਵਿਦਵਾਨਾਂ ਦਾ ਜ਼ਿਕਰ ਕੀਤਾ ਜਾਏ ਪੁਰਾਣਿਆਂ ਦੇ, ਉਹਨਾਂ ਵਿੱਚੋਂ ਉਹਨਾਂ ਦਾ ਨਾਮ ਆਉਂਦਾ।
ਜੀ
ਉਹਨਾਂ ਨੇ ਇੱਕ ਗ੍ਰੰਥ ਲਿਖਿਆ ਸੀ, ਸ਼੍ਰੀ ਅਕਾਲ ਤਖਤ ਸਾਹਿਬ ਅਤੇ ਉਹਨਾਂ ਦੇ ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨ।
ਜੀ
ਉਹਦੇ ਵਿੱਚੋਂ ਜ਼ਿਕਰ ਕਰਦੇ ਆ ਵੀ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜਾਣ ਲੱਗੇ ਆ, ਉਦੋਂ ਗੁਰੂ ਹਰਗੋਬਿੰਦ ਸਾਹਿਬ ਨਾਲ ਜਿਹੜੀ ਆਖਰੀ ਗੱਲਬਾਤ ਹੋਈ ਉਹ ਕੋਠਾ ਸਾਹਿਬ ਦੇ ਵਿੱਚ ਹੋਈ।
ਜੀ
ਉੱਥੇ ਗੁਰੂ ਅਰਜਨ ਦੇਵ ਮਹਾਰਾਜ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਬਚਨ ਕੀਤੇ ਸੀ ਕਿ ਮੈਂ ਹੁਣ ਜਾ ਰਿਹਾ, ਮੈਂ ਹਰ ਇੱਕ ਉਹ ਕੋਸ਼ਿਸ਼ ਕਰਾਂਗਾ ਜਿਹਦੇ ਨਾਲ ਪ੍ਰੇਮ ਨਾਲ, ਸ਼ਾਂਤੀ ਨਾਲ, ਸਬਰ ਨਾਲ, ਸੰਤੋਖ ਨਾਲ ਗੱਲ ਬਣ ਆਵੇ।
ਜੀ
ਔਰ ਗੁਰੂ ਅਰਜਨ ਦੇਵ ਜੀ ਨੇ ਕੀਤੀ ਵੀ। ਉਸ ਤੋਂ ਵੱਧ ਕੇ ਕੋਈ ਸ਼ਾਂਤੀ ਕਰ ਨਹੀਂ ਸਕਦਾ ਕਿ ਕੋਈ ਤੱਤੀ ਤਵੀ ਤੇ ਬੈਠ ਜਾਵੇ ਤੇ ਕੋਈ ਸਰਾਫ ਵੀ ਨਾ ਦੇਵੇ, ਕੋਈ ਕਬੋਲ ਵੀ ਨਾ ਬੋਲੇ, ਵੀ ਇਹ ਵੀ ਨਾ ਕੋਈ ਆਪਣੇ ਮਾੜੀ ਜਿਹੀ ਝਰੀਟ ਮਾਰ ਜਾਏ, ਆਪਾਂ ਕਹਿੰਦੇ ਤੈਨੂੰ ਦੇਖੂੰਗਾ ਮੈਂ।
ਜੀ ਬਿਲਕੁਲ।
ਜੇ ਬੰਦਾ ਕੋਈ ਕਰ ਨਹੀਂ ਸਕਦਾ, ਕਮ ਸੇ ਕਮ ਬੇਵਸ ਹੋਵੇ, ਗੁਰੂ ਬੇਵਸ ਨਹੀਂ ਹੋਇਆ ਕਰਦੇ, ਉਹ ਤਾਂ ਸਰਬ ਕਲਾ ਸਮਰੱਥ।
ਜੀ
ਪਰ ਆਮ ਬੰਦਾ ਵੀ ਜੇ ਉਹ ਬੇਵਸ ਅਤੇ ਲਾਚਾਰ ਹੋਵੇ, ਕਮ ਸੇ ਕਮ ਬਦਦੁਆ ਤਾਂ ਜ਼ਰੂਰ ਦਿੰਦਾ ਹੈ।
ਜੀ
ਪਰ ਗੁਰੂ ਅਰਜਨ ਦੇਵ ਮਹਾਰਾਜ ਉੱਥੇ ਬਹਿ ਕੇ ਵੀ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਕਿਉਂਕਿ ਬਚਨ ਕਰਕੇ ਗਏ ਸਨ ਕਿ ਅਸੀਂ ਜਾਵਾਂਗੇ, ਅਸੀਂ ਸ਼ਾਂਤੀ ਪ੍ਰੇਮ ਦੀ ਇੰਤਹਾ ਕਰ ਜਾਵਾਂਗੇ, ਉਹ ਤੋਂ ਅੱਗੇ ਕੋਈ ਸ਼ਾਂਤੀ ਨਹੀਂ ਵਰਤਾ ਸਕੇਗਾ।
ਜੀ ਹੂੰ
ਪਰ ਨਾਲੇ ਵਚਨ ਕਰਕੇ ਗਏ ਸੀ ਕਿ ਸਾਡੇ ਤੋਂ ਬਾਅਦ ਫਿਰ ਤੁਸੀਂ ਇਹ ਨਹੀਂ ਵੀ ਜਿਵੇਂ ਅਸੀਂ ਸ਼ਾਂਤੀ ਨਾਲ ਗੀਤ ਗੱਲ ਕੀਤੀ, ਪ੍ਰੇਮ ਨਾਲ ਗੱਲ ਕੀਤੀ, ਉਦੋਂ ਬਾਅਦ ਤੁਸੀਂ ਉਸ ਭਾਸ਼ਾ 'ਚ ਗੱਲ ਕਰਨੀ ਜਿਸ ਭਾਸ਼ਾ ਵਿੱਚ ਸਾਹਮਣੇ ਵਾਲਾ ਗੱਲ ਨੂੰ ਸਮਝ ਸਕੇ।
ਜੀ
ਤੁਸੀਂ ਪ੍ਰੇਮ ਦੀ ਗੱਲ ਕਰ ਰਹੇ, ਤੁਸੀਂ ਸ਼ਾਂਤੀ ਦੀ, ਉਹ ਸਮਝ ਨਹੀਂ ਰਿਹਾ।
ਹੂੰ
ਫੇਰ ਤੁਸੀਂ ਉਸ ਤਰੀਕੇ ਗੱਲ ਕਰਿਓ ਤਾਂ ਕਿ ਉਹਨਾਂ ਦੇ ਗੂੰਗੇ, ਕਿਉਂਕਿ ਮਾਇਆਧਾਰੀ ਆ ਤੰਨਾ ਬੋਲਾ, ਸ਼ਬਦ ਨਾ ਸੁਣੀ ਬਾਹਰ ਰੋਲ ਕੇ ਝੋਲਾ, ਫਿਰ ਉਹਨੂੰ ਗੱਲ ਸਮਝ ਲੱਗੂ ਜਿਸ ਤਰੀਕੇ, ਉਸ ਤਰੀਕੇ ਤੁਸੀਂ ਸਮਝਾਉਣਾ ਹੈ।
ਜੀ
ਗੁਰੂ ਅਰਜਨ ਦੇਵ ਜੀ ਕਹਿ ਗਏ ਸੀ। ਤੇ ਜਦੋਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋ ਜਾਂਦੀ ਹੈ, ਗੁਰੂ ਹਰਗੋਬਿੰਦ ਸਾਹਿਬ ਨੇ ਇਸ ਚੀਜ਼ ਨੂੰ ਸਹੀ ਤਰੀਕੇ ਵਾਚਿਆ। ਆਪ ਗੁਰੂ ਸਾਹਿਬ ਕਿਹੜਾ ਕੋਈ ਆਮ ਇਨਸਾਨ ਨਹੀਂ ਹੋਇਆ ਕਰਦੇ, ਗੁਰੂ ਸਾਹਿਬ ਉਹ ਇੱਕ ਪਵਿੱਤਰ ਹਸਤੀ ਹੈ।
ਜੀ
ਅਗਰ ਰੱਬ ਰੱਬ ਤੋਂ ਬਾਅਦ ਸਭ ਤੋਂ ਵੱਡਾ ਕਿਸੇ ਦਾ ਦੁਨੀਆ ਦੇ ਵਿੱਚ ਦਰਜਾ ਤੇ ਗੁਰੂ ਦਾ ਹੈ।
ਜੀ
ਤੇ ਗੁਰੂ ਸਾਹਿਬ ਨੇ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਗੁਰਿਆਈ ਗੱਦੀ ਤੇ ਬੈਠਦੇ ਆਈ ਬਚਨ ਕੀਤਾ ਵੀ ਇਹ ਜਿਨ੍ਹਾਂ ਜਿਨ੍ਹਾਂ ਨੇ ਇਹ ਕੰਮ ਕੀਤੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ। ਹਾਲਾਂਕਿ ਕੁਝ ਬੰਦਿਆਂ ਨੇ ਸਿੱਖ ਸੰਗਤ ਵਿੱਚੋਂ ਇਸ ਗੱਲ ਦੇ ਵਿੱਚ ਆਖਿਆ ਵੀ ਕਿਵੇਂ ਹੋ ਸਕੇਗਾ, ਸੰਭਵ ਨਹੀਂ ਹੈ, ਕਿਉਂਕਿ ਸਾਰੀ ਗੁਰੂ ਘਰ ਦੇ ਵਿੱਚ ਤੇ ਪੀਰੀ ਦੀ ਭਗਤੀ ਦੀ ਗੱਲ ਚੱਲਦੀ ਹੈ, ਸ਼ਕਤੀ ਦੀ, ਤੇ ਉੱਥੇ ਅਧਿਆਤਮਿਕ ਸ਼ਕਤੀ ਤਾਂ ਹੈਗੀ ਸੀ ਪਰ ਬਾਹਰੀ ਤੌਰ ਤੇ ਸ਼ਕਤੀ ਦੀ ਘੱਟ ਗੱਲ ਕੀਤੀ ਜਾਂਦੀ ਸੀ।
ਜੀ
ਪਰ ਗੁਰੂ ਅਰ ਗੁਰੂ ਹਰਗੋਬਿੰਦ ਸਾਹਿਬ ਜਦੋਂ ਗੁਰਿਆਈ ਗੱਦੀ ਤੇ ਬੈਠੇ ਤੇ ਫਿਰ ਉਹਨਾਂ ਨੇ ਇਹ ਵਚਨ ਕੀਤਾ ਵੀ ਸਾਨੂੰ ਖੁਸ਼ੀ ਹੋਏਗੀ ਜਿਹੜਾ ਕੋਈ ਸਾਡੇ ਕੋਲ, ਜਿਵੇਂ ਕਈ ਬੰਦੇ ਪੈਸੇ ਲੈ ਕੇ ਆਉਂਦੇ, ਕੋਈ ਕੰਗਣ ਲਿਆਉਂਦਾ, ਕੋਈ ਕੱਪੜੇ ਲਿਆਉਂਦਾ, ਕੋਈ ਖਾਣ ਪੀਣ ਦੀਆਂ ਚੀਜ਼ਾਂ ਲਿਆਉਂਦਾ, ਵੀ ਜਿਹੜਾ ਕੋਈ ਚੰਗਾ ਘੋੜਾ ਲਿਆਏਗਾ, ਚੰਗਾ ਸ਼ਸਤਰ ਲਿਆਏਗਾ, ਚੰਗਾ ਕੋਈ ਜਵਾਨ ਯੋਧਾ ਆ ਕੇ ਇੱਥੇ ਆਪਣਾ ਆਪਾ ਭੇਟ ਕਰੇਗਾ, ਸਾਡੀ ਸਭ ਤੋਂ ਵੱਧ ਖੁਸ਼ੀ ਹੋਏਗੀ ਉਹਦੇ ਉੱਤੇ। ਇਉਂ ਮਹਾਰਾਜ ਨੇ ਹੁਕਮਨਾਮੇ ਦਿੱਤੇ ਥਾਂ ਥਾਂ ਤੇ, ਉਹ ਹੁਣ ਵੀ ਕਈ ਥਾਈਂ ਮਿਲਦੇ ਆ। ਇਸ ਤਰ੍ਹਾਂ ਇਹ ਗੱਲ ਹੈ ਜਿਹੜੀ ਤੁਸੀਂ ਪੁੱਛ ਰਹੇ ਹੋ।
ਇੱਕ ਸਿੰਘ ਸਾਹਿਬ, ਜਿਵੇਂ ਪੰਥ ਦੇ ਵਿੱਚ ਬੜੀ ਦੁਵਿਧਾ ਹੋਈ ਫਸੀ ਹੁੰਦੀ ਕਿ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਤੁਸੀਂ ਸ਼ਸਤਰ ਨਹੀਂ ਲਿਜਾ ਸਕਦੇ, ਕਿਉਂਕਿ ਉਹ ਇੱਕ ਕਹਿ ਸਕਦੇ ਕਿ ਆਪਾਂ ਪੀਰੀ ਦਾ ਜਿਹੜਾ ਕੇਂਦਰ ਆਪਾਂ ਸਮਝਦੇ ਹਾਂ ਗੁਰਦੁਆਰਾ ਸਾਹਿਬ ਨੂੰ, ਉਹਦੇ ਅੰਦਰ ਸ਼ਸਤਰ ਨਹੀਂ ਅਲਾਊਡ ਹੋ ਸਕਦੇ। ਕਿ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਆਪਾਂ ਨੂੰ ਤਾਂ ਗੁਰੂ ਸਾਹਿਬਾਨਾਂ ਨੇ ਹੀ ਸ਼ਸਤਰਾਂ ਨਾਲ ਹੀ ਦਿੱਤਾ, ਆਪਾਂ ਨੂੰ ਭੇਜਿਆ ਇਸ ਸੰਸਾਰ ਦੇ ਵਿੱਚ, ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸ਼ਾਸਤਰ ਹੈ ਜਿਹੜੇ, ਇਹਨਾਂ ਦੀ ਕੋਈ ਮਨਾਹੀ ਨਹੀਂ ਹੈ।
ਜੀ
ਸ਼ਾਸਤਰ ਤੇ ਗੁਰੂ ਸਾਹਿਬ ਜਦੋਂ ਹੁਕਮਨਾਮੇ ਦੇ ਦਿੱਤੇ, ਕੋਈ ਸ਼ਸਤਰ ਲੈ ਕੇ ਆਵੇ ਸੋਹਣੇ ਤੋਂ ਸੋਹਣਾ, ਜਿ ਜਿੰਨੇ ਸਾਡੇ ਤਖਤ ਸਾਹਿਬਾਨ ਹੈ ਉੱਥੇ ਗੁਰੂ ਸਾਹਿਬਾਨਾਂ ਦੀਆਂ ਨਿਸ਼ਾਨੀਆਂ ਪਈਆਂ ਔਰ ਸ਼ਸਤਰ ਪਏ ਆ।
ਜੀ ਜੀ ਜੀ
ਪਹਿਲਾ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉੱਥੇ ਜਿੱਥੇ ਗੁਰੂ ਸਾਹਿਬਾਨਾਂ ਦੀਆਂ ਚੀਜ਼ਾਂ ਪਈਆਂ, ਉੱਥੇ ਬਾਬਾ ਦੀਪ ਸਿੰਘ ਸਾਹਿਬ ਹੋਣਾਂ ਦੀਆਂ ਪਈਆਂ, ਉੱਥੇ ਹੋਰ ਜਥੇਦਾਰ ਸਾਹਿਬਾਨਾਂ ਦੇ ਖੰਡੇ ਤੱਕ ਪਏ ਆ, ਸ਼ਸਤਰ ਪਏ ਆ।
ਹੂੰ ਜੀ ਜੀ
ਫਿਰ ਤੁਸੀਂ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਚਲੇ ਜਾਓ, ਉੱਥੇ ਗੁਰੂ ਕਲਗੀਧਰ ਮਹਾਰਾਜ ਦੇ ਤੀਰ ਪਏ ਆ, ਇੱਥੇ ਤਾਂ ਗੁਲੇਲੇ ਵੀ ਪਏ ਆ ਜਿਹੜੇ ਮਹਾਰਾਜ ਖੇਡਦੇ ਸੀ।
ਜੀ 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 ਜੀ
ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੀਜੇ ਤਖਤ ਹੈ ਸਾਡੇ, ਉੱਥੇ ਚਲੇ ਜਾਓ, ਮਹਾਰਾਜ ਸਾਹਿਬ ਦੀ ਸ੍ਰੀ ਸਾਹਿਬ ਪਈ ਹੈ,
ਜੀ
ਦੋ ਸ੍ਰੀ ਸਾਹਿਬਾਂ, ਉਹ ਪਾਵਨ ਖੰਡਾ ਪਿਆ। ਸਾਡਾ ਤਾਂ ਜਨਮ ਹੀ ਖੰਡੇ ਦੀ ਧਾਰ 'ਤੇ ਹੋਇਆ ਹੈ ਨਾ।
ਜੀ ਜੀ
ਤੁਸੀਂ ਦੇਖੋ ਨਾ ਇਹਨੂੰ ਮਤਲਬ ਵੱਖ ਕਿਵੇਂ ਕਰ ਲਵਾਂਗੇ।
ਬਿਲਕੁਲ
ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਲਗੀਧਰ ਪਿਤਾ ਜੀ ਦੀ ਬੰਦੂਕ ਪਈ ਹੈ ਉੱਥੇ, ਹੈ ਨਾ। ਉਹ ਪਵਿੱਤਰ ਤਲਵਾਰ ਪਈ ਹੈ ਜਿਹੜੀ ਬਹਾਦਰ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੇਟ ਕੀਤੀ ਸੀ, ਹੈ ਨਾ, ਜ਼ੁਲਫਕਾਰ ਕਹਿੰਦੇ ਆ ਉਹਨੂੰ, ਜੋ ਔਰੰਗਜ਼ੇਬ ਨੂੰ ਮੱਕੇ 'ਚੋਂ ਦਿੱਤੀ ਸੀ, ਹੈ ਨਾ।
ਜੀ ਜੀ
ਹਜ਼ ਹਜ਼ਰਤ ਮੁਹੰਮਦ ਸਾਹਿਬ ਦੇ ਪੋਤਰੇ ਹਜ਼ਰਤ ਅਲੀ, ਹਜ਼ਰਤ ਦਾਮਾਦ ਹਜ਼ਰਤ ਅਲੀ ਦਾ ਸ਼ਸਤਰ ਸੀ ਉਹ।
ਜੀ
ਉੱਧਰੋਂ ਬਾਅਦ ਉਹ ਹਸਨ ਤੇ ਹੁਸੈਨ ਉਹਨਾਂ ਦੇ ਪੁੱਤਰ ਦੋ, ਉਹਨਾਂ ਦੇ ਦੋਹਤਰਿਆਂ ਨੇ ਵੀ ਵਰਤੇ, ਬੀਬੀ ਫਾਤਿਮਾ ਦੇ ਪੁੱਤਰ ਸੀ।
ਜੀ
ਫਿਰ ਮੱਕੇ 'ਚ ਰੱਖਿਆ। ਫਿਰ ਗੁਰੂ ਕਲਗੀਧਰ ਨੂੰ ਬਹਾਦਰ ਸ਼ਾਹ ਉਹਦੇ ਪੁੱਤਰ ਨੇ ਭੇਟ ਕੀਤਾ ਔਰੰਗਜ਼ੇਬ ਦੇ ਨੇ, ਵੀ ਮਹਾਰਾਜ ਪੈਗੰਬਰੀ ਸ਼ਾਸਤਰ ਕਿਸੇ ਪੈਗੰ ਉਹ ਵੀ ਸਾਂਭ ਕੇ ਰੱਖਿਆ ਹੋਇਆ ਮਹਾਰਾਜ ਦਾ।
ਜੀ
ਉਹ ਕਰਪਾ ਬਰਛਾ ਵੀ ਪਿਆ, ਉਹ ਨਗਣੀ ਬਰਛਾ ਵੀ ਪਿਆ। ਦਮਦਮਾ ਸਾਹਿਬ ਚਲੇ ਜਾਓ, ਜਿਹੜੇ ਨਾਲ ਭਾਈ ਡੱਲੇ ਦਾ ਮਹਾਰਾਜ ਨੇ ਉਹ ਪਰਖ ਕੀਤੀ ਸੀ ਜ਼ੁਬਾਨਾਂ ਦੀ, ਹੈ ਨਾ।
ਜੀ
ਅਤੇ ਭਾਈ ਵੀਰ ਸਿੰਘ, ਭਾਈ ਧੀਰ ਸਿੰਘ ਜੋ ਰੰਗਰੇਟੇ ਗੁਰੂ ਕੇ ਸਿੱਖ ਸੀ, ਉਹਨਾਂ ਨੇ ਅੱਗੇ ਹੋ ਕੇ, ਅਤੇ ਹਜ਼ੂਰ ਸਾਹਿਬ ਜਾ ਕੇ ਚੈੱਕ ਕਰ ਲਓ ਤੁਸੀਂ।
ਜੀ
ਇਹ ਤੇ ਹੈ ਨਹੀਂ ਵੀ ਸ਼ਸਤਰ ਲੈ ਕੇ ਨਹੀਂ ਜਾਣੇ, ਸ਼ਸਤਰ ਲਿਜਾ ਸਕਦੇ ਆਪਾਂ।
ਪਰ ਪਰ ਅੱਗੇ ਹਜੇ ਗੱਲ, ਚੜ੍ਹ ਕੇ ਜਾਣਾ ਨਹੀਂ ਹੈ।
ਜੀ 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 ਹੂੰ
ਸ਼ਸਤਰ ਪਾ ਕੇ ਕੋਈ ਚੜ੍ਹ ਕੇ ਜਾਵੇ, ਕੋਈ ਰੌਬ ਨਾਲ ਜਾਵੇ ਵੀ ਮੈਂ ਸ਼ਸਤਰਧਾਰੀ ਹਾਂ, ਉਹੀ ਜੇ ਚੜ੍ਹ ਕੇ ਜਾਣ ਵਾਲੇ ਦੁਸ਼ਮਣ ਬਣ ਕੇ ਸ਼ਸਤਰ ਲੈ ਕੇ ਜਾਣ ਨੂੰ ਉੱਥੇ ਮੂੰਹ ਤੋੜ ਜਵਾਬ ਹੈ।
ਜੀ ਹੂੰ ਜੀ
ਤਦੇ ਹੀ ਉੱਥੇ ਵੀ ਵਰਦੀਆਂ ਪਾ ਕੇ ਕੋਈ ਰੰਗ ਐ ਟੈਟ ਫੈਟ ਹੋ ਕੇ ਕੋਈ ਫੌਜੀ ਦੂਜੀ ਤਰ੍ਹਾਂ ਬਣ ਕੇ ਜਾਵੇ, ਉਹ ਨਹੀਂ।
ਜੀ
ਨਿਰਮਾਣ ਸਿੱਖ ਹੋ ਕੇ ਨਿਰਮ- ਨਿਮਾਣਾ ਸਿੱਖ ਹੋ ਕੇ ਸ਼ਸਤਰ ਲੈ ਜਾਂਦੇ ਆ, ਲਿਜਾ ਸਕਦੇ ਆ, ਇਸ ਤਰ੍ਹਾਂ ਆ।
ਜੀ। ਇੱਕ ਸਿੰਘ ਸਾਹਿਬ, ਜਿਵੇਂ ਸ਼ਸਤਰ ਵਿੱਦਿਆ ਨੂੰ ਆਪਾਂ ਪੰਥ ਦੇ ਵਿੱਚ ਗੱਤਕੇ ਦਾ ਰੂਪ ਵੀ ਦੇ ਦਿੱਤਾ ਗਿਆ, ਅਤੇ ਪੁਰਾਤਨ ਸ਼ਸਤਰ ਵਿੱਦਿਆ ਤਾਂ ਜ ਜੰਗਾਂ ਯੁੱਧਾਂ ਲਈ ਹੁੰਦੀ ਸੀਗੀ,
ਗੱਤਕੇ ਨੂੰ ਗਤਕਾ ਰਹਿਣ ਦਿਓ, ਗੱਤਕੇ ਨੂੰ ਬਾਜ਼ੀਗਰੀ ਦਾ ਤਮਾਸ਼ਾ ਨਾ ਬਣਾਓ। ਆਮ ਕਰਕੇ ਅੱਜ ਕੱਲ੍ਹ ਬਾਜ਼ੀਗਰੀ ਦਾ ਤਮਾਸ਼ਾ ਬਣਾ ਦਿੱਤਾ ਗੱਤਕੇ ਨੂੰ, ਤੋਪਾਂ ਤੋੜਨੀਆਂ।
ਮੋਟਰਸਾਈਕਲ ਲੱਤਾਂ ਦੇ ਉੱਤੋਂ ਚੜ੍ਹਾਉਣਾ, ਮੂੰਹ ਦੇ ਵਿੱਚੋਂ ਅੱਗਾਂ ਕੱਢਣੀਆਂ, ਇਹਦੇ ਜਿਹਦੇ ਨਾਲ ਕੇਸ ਵੀ ਆਪਣੀ ਦਾੜ੍ਹੀਆਂ ਵੀ ਸੜਦੀਆਂ ਨੇ ਅਤੇ ਕੇਸਾਂ ਦੀ ਰੋਮਾਂ ਦੀ ਬੇਅਦਬੀ ਵੀ ਹੁੰਦੀ ਹੈ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਇਹ ਚੀਜ਼ ਸਹੀ ਹੈ ਕਿ ਜਾਂ ਗਲਤ ਹੈ?
ਦੇਖੋ, ਗੱਤਕਾ ਸ਼ਬਦ ਹੈ ਨਾ ਜਿਹੜਾ, ਗੱਤਕਾ ਸ਼ਬਦ ਹੀ ਆਪਣੇ ਆਪ 'ਚ ਅਨੋਖਾ ਹੈ।
ਜੀ
ਗੱਤਕਾ ਬਣਿਆ ਕੁਤਕਾ ਸ਼ਬਦ ਤੋਂ ਬਣਿਆ।
ਜੀ
ਸੋਟੀ ਦੀ ਖੇਡ ਨੂੰ ਗੱਤਕਾ ਕਹਿੰਦੇ ਆ।
ਠੀਕ ਹੈ
ਉਹਦੇ 'ਚ ਨਾ ਨੇਜਾਬਾਜੀ ਆਉਂਦੀ, ਨਾ ਬੰਦੂਕਬਾਜੀ ਆਉਂਦੀ, ਨਾ ਉਹਦੇ 'ਚ ਤੀਰਅੰਦਾਜ਼ੀ ਆਉਂਦੀ।
ਜੀ।
ਜੇ ਤਾਂ ਤੁਸੀਂ ਪੁੱਛਦੇ ਹੋ ਵੀ ਗੱਤਕੇ 'ਚ, ਉਹ ਤਾਂ ਗੱਤਕੇ 'ਚ ਆਉਂਦੀ ਨਹੀਂ ਚੀਜ਼।
ਜੀ
ਪਰ ਜੇ ਕੋਈ ਸੋਟੀ ਚੰਗੀ ਘੁਮਾਉਂਦਾ ਹੈ, ਹੈ ਨਾ, ਉਹ ਪੈਂਤੜੇ ਦੇ ਹਿਸਾਬ ਨਾਲ ਖੇਡ ਕੇ ਇੱਕ ਬੰਦਾ ਸੋਟੀ ਚਲਾਉਣ ਵਾਲਾ ਦਸ ਬੰਦਿਆਂ ਨੂੰ ਨੇੜੇ ਨਹੀਂ ਲੱਗਣ ਦਿੰਦਾ।
ਜੀ ਜੀ ਬਿਲਕੁਲ
ਗੱਤਕਾਬਾਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਇਤਿਹਾਸ ਪੜ੍ਹ ਲਓ, ਬਾਬਾ ਬੁੱਢਾ ਜੀ ਤੋਂ ਸਿੱਖੀ ਮਹਾਰਾਜ ਨੇ।
ਜੀ
ਤੇ ਬਾਬਾ ਬੁੱਢਾ ਜੀ ਕਿੱਥੋਂ ਸ਼ੁਰੂ ਹੋਏ? ਗੁਰੂ ਨਾਨਕ ਸਾਹਿਬ ਤੋਂ।
ਜੀ
ਤੇ ਬਾਬਾ ਬੁੱਢਾ ਜੀ ਤੋਂ ਗੁਰੂ ਹਰਗੋਬਿੰਦ ਸਾਹਿਬ ਨੇ ਸਿੱਖਿਆ ਗੱਤਕਾ।
ਜੀ
ਤੇ ਬਾਬਾ ਬੁੱਢਾ ਜੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਦਾ ਮਤਲਬ ਉਦੋਂ ਚੱਲਦੀ ਸੀ ਇਹ ਸਾਰੀ ਸ਼ਸਤਰ ਵਿੱਦਿਆ ਹੈ ਸੀ ਨਾ।
ਹੂੰ
ਤੇ ਗੱਤਕਾ ਕੋਈ ਮਾੜੀ ਚੀਜ਼ ਨਹੀਂ, ਗੱਤਕਾ ਤੇ ਬਹੁਤ ਚੰਗੀ ਚੀਜ਼ ਹੈ, ਸਿੱਖਣੀ ਚਾਹੀਦੀ ਹੈ। ਇੱਕ ਗੱਲ। ਦੂਜੀ ਤੁਸੀਂ ਗੱਲ ਆਖੀ ਵੀ ਦੂਜੀਆਂ ਕਈ ਖੇਡਾਂ ਖੇਡਦੇ ਆ, ਅੱਗ ਮੂੰਹ ਚੋਂ ਕੱਢਣੀ। ਮੈਂ ਸਮਝਦਾ ਕੇਸ ਤਾਂ ਕੇਸਾਧਾਰੀ ਬੰਦਿਆਂ ਨੂੰ ਇਸ ਤਰ੍ਹਾਂ ਚੀਜ਼ਾਂ ਤੋਂ ਸੰਕੋਚ ਕਰਨਾ ਚਾਹੀਦਾ। ਮੈਂ ਨਹੀਂ ਸ਼ਬਦ ਵਰਤਦਾ ਵੀ ਉਹ ਬਾਜੀਗਰੀ ਹੈ ਜਾਂ ਕੁਛ ਹੈ। ਬਾਜੀਗਰੀ ਦਾ ਅਰਥ ਵੀ ਹੁੰਦਾ ਬਾਜੀ ਪਾਉਣੀ, ਕਿ ਖੇਡ ਕਲਾ, ਕਲਾ ਹੋਣੀ ਨਾ, ਕਲਾਬਾਜੀ ਕੋਈ ਵੀ ਹੋਵੇ।
ਜੀ
ਇਹ ਵੀ ਇੱਕ ਹੈ ਤਾਂ ਕਲਾ ਹੀ ਹੈ। ਬੰਦੇ ਆਪਣੇ ਜ਼ੋਰ ਅਜਮਾਇਸ਼ ਕਰਦੇ ਆ, ਤਾਕਤ ਹੁੰਦੀ ਬੰਦੇ 'ਚ, ਹੈ ਨਾ।
ਜੀ
ਮੈਂ ਨਹੀਂ ਚੜਾ ਸਕਦਾ ਆਪਣੇ ਤੋਂ ਮੋਟਰਸਾਈਕਲ, ਹੈ ਤਾਂ ਜ਼ੋਰ ਤਾਕਤ, ਇਹਦੇ ਨਾਲ ਵੀ ਬੰਦੇ ਜਿੱਤਦੇ ਆ।
ਹੂੰ
ਪਰ ਇਹਨੂੰ ਕੋਈ ਹੋਰ ਰੂਪ, ਹੋਰ ਕੋਈ ਨਾਂ ਦਿੱਤਾ ਜਾ ਸਕਦਾ ਹੈ ਨਾ, ਗੱਤਕਾ ਨਾਂ ਨਹੀਂ ਦਿੱਤਾ ਜਾ ਸਕਦਾ।
ਹੂੰ
ਗੱਤਕਾ ਤਾਂ ਉਹੀ ਹੈ ਜੋ ਜਾਣੀ ਕਹਿ ਲਓ ਸੋਟੀ ਦੀ ਖੇਡ ਹੈ ਜਿੰਨੀ ਵੀ।
ਸ਼ਸਤਰ ਵਿੱਦਿਆ ਦੀ।
ਸ਼- ਨਹੀਂ, ਸ਼ਸਤਰ ਵਿੱਦਿਆ ਹੋਰ ਚੀਜ਼ ਬਣ ਜਾਊਗੀ।
ਸ਼ਸਤਰ ਵਿੱਦਿਆ।
ਸ਼ਸਤਰ ਵਿੱਦਿਆ 'ਚ ਤਾਂ ਫਿਰ ਸਾਰੇ ਸ਼ਸਤਰ ਆ ਜਾਣਗੇ।
ਗੁਰਦੁਆਰਾ ਸ਼੍ਰੀ ਅੰਬ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਨੂੰ ਸ਼ਸਤਰ ਵਿੱਦਿਆ, ਗੱਤਕੇ ਅਤੇ ਅੱਜ ਦੇ ਦੌਰ ਦਾ ਜਿਹੜਾ ਸ਼ਸਤਰ ਵਿੱਦਿਆ ਚੱਲ ਰਿਹਾ ਹੈ ਉਹਦੇ ਵਿੱਚ ਅੰਤਰ ਦੱਸਿਆ ਸਾਨੂੰ ਅਤੇ ਸ਼ਸਤਰਾਂ ਦੀ ਮਹਾਨਤਾ ਦੱਸੀ ਹੈ। ਹੁਣ ਦਿਓ ਜਸ਼ਨਪ੍ਰੀਤ ਸਿੰਘ ਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।